Punjab ਵਿਧਾਨ ਸਭਾ ਚੋਣਾਂ ਦੇ ਵਿੱਚ ਹੁਣ ਚੰਦ ਦਿਨ ਬਾਕੀ ਰਹਿ ਗਏ ਨੇ। ਸਿਆਸੀ ਪਾਰਟੀਆਂ ਵੱਡੀਆਂ ਵੱਡੀਆਂ ਰੈਲੀਆਂ ਦੀ ਜਗ੍ਹਾ ਹੁਣ ਡੋਰ ਟੂ ਡੋਰ ਪ੍ਰਚਾਰ ਨੂੰ ਜ਼ਿਆਦਾ ਤਵੱਜੋ ਦੇ ਰਹੇ ਨੇ, ਜਿਸ ਦੇ ਚੱਲਦੇ ਵੋਟਰਾਂ ਦੇ ਗਿਲੇ ਸ਼ਿਕਵੇ ਅਤੇ ਜ਼ਮੀਨੀ ਹਕੀਕਤ ਦੇ ਨਾਲ-ਨਾਲ ਲੀਡਰਾਂ ਨੂੰ ਸਿਆਸੀ ਹਵਾ ਦਾ ਰੁਖ ਭਾਂਪਣ ਨੂੰ ਦੇਰ ਨਹੀਂ ਲੱਗ ਰਹੀ। ਬਟਾਲਾ ਹਲਕੇ ਤੋਂ ਵੀ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਘਰ-ਘਰ ਜਾ ਕੇ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਕਰਦੇ ਦੇਖੇ ਜਾ ਰਹੇ ਨੇ ਅਤੇ ਆਪਣੀ ਆਪਣੀ ਪਾਰਟੀ ਦੀ ਜਿੱਤ ਦਾ ਦਾਅਵਾ ਵੀ ਕਰ ਰਹੇ ਨੇ।
ਦੇਖੋ, ਸਰਦਾਰ ਲਖਵੀਰ ਸਿੰਘ ਲੋਧੀਨੰਗਲ ਜੀ ਦੇ ਹੱਕ 'ਚ ਅਸੀਂ ਤੁਰੇ ਹੋਏ ਹਾਂ ਵੋਟਾਂ ਲੈਣ ਵਾਸਤੇ। ਹਰ ਕੋਈ ਇਦਾਂ ਹੈ ਕਿ ਇੱਕ ਛੋਟੀ ਜਿਹੀ ਰੈਲੀ, ਅਸੀਂ ਇੱਕ ਛੋਟੀ ਜਿਹੀ ਮੀਟਿੰਗ ਰੱਖਨੇ ਆ, ਉੱਥੇ ਰੈਲੀ ਦਾ ਰੂਪ ਧਾਰ ਲੈਂਦੀ ਹੈ ਰੈਲੀ। ਪਤਾ ਨਹੀਂ ਸਾਨੂੰ ਕਿੱਥੋਂ ਕਿੱਥੋਂ ਲੋਕ ਹੱਸਦੇ ਖੇਡਦੇ ਆ ਜਾਂਦੇ ਨੇ। ਇੰਨਾ ਹੁੰਗਾਰਾ ਮਿਲ ਰਿਹਾ ਹੈ ਕਿ ਸਾਨੂੰ ਐਵੇਂ ਲੱਗ ਰਿਹਾ ਹੈ ਕਿ ਜਿਵੇਂ ਅਸੀਂ ਤੇ ਇਦਾਂ ਲੋਕ ਕਹਿੰਦੇ ਨੇ ਜਿਵੇਂ ਕੋਈ ਮੇਲਾ ਲੱਗਾ ਹੈ ਕੰਧ ਸਾਹਿਬ ਦਾ ਜਾਂ ਬਾਬਾ ਜੀ ਦੇ ਵਿਆਹ ਦਾ, ਇੰਨਾ ਮੇਲਾ ਲੱਗਾ ਹੋਇਆ, ਹਰ ਬੰਦਾ ਲੋਧੀਨੰਗਲ ਭਾਜੀ ਦੇ ਨਾਲ ਹੈ। ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ। ਇੱਕ ਦਫ਼ਤਰ ਲੇਡੀਜ਼ ਵਿੰਗ ਦਾ ਖੋਲ੍ਹ ਦੇਣਾ ਹੈ, ਜਿਹੜਾ ਕਿ ਅਸੀਂ ਦਫ਼ਤਰ ਲੈ ਲਿਆ ਹੈ, ਜਾਂ ਓਪਨਿੰਗ ਨਹੀਂ ਕੀਤੀ, ਦਫ਼ਤਰ ਖੋਲਾਂਗੇ, ਲੇਡੀਜ਼ ਦੀ ਪੁਕਾਰ ਉੱਥੇ ਪੂਰੀ ਪੂਰੀ ਸੁਣੀ ਜਾਏਗੀ। ਲੇਡੀਜ਼ ਵਿੰਗ 'ਚ ਜ਼ਿਲ੍ਹੇ ਦੀਆਂ ਸਾਰੀਆਂ ਪ੍ਰਧਾਨਾਂ, ਜਿੰਨੇ ਵੀ ਅਹੁਦੇਦਾਰ ਨੇ, ਸਾਰੇ ਬਹਿਣਗੇ। ਔਰ ਵੇਖੋ, ਇੰਨਾ ਵਧੀਆ ਸਾਨੂੰ ਮਿਲ ਰਿਹਾ ਹੈ ਕਿ ਬੀਜੇਪੀ ਔਰ ਅਕਾਲੀ ਦਲ ਇੰਨਾ ਜੋਸ਼ ਨਾਲ ਤੁਰਿਆ ਹੋਇਆ ਹੈ। ਸਾਡੀ ਇੱਕੋ ਨਾਰਾ ਹੈ, ਸਾਡੇ ਭਾਜੀ ਦਾ ਇੱਕੋ ਨਾਰਾ ਹੈ ਕਿ ਅਸੀਂ ਵਿਕਾਸ ਤੇ ਉਤਰੇ ਹਾਂ, ਵਿਕਾਸ ਤੇ ਉਤਰਾਂਗੇ। ਲੋਕਾਂ ਨਾਲ ਜੁੜੇ ਹਾਂ, ਲੋਕਾਂ ਨਾਲ ਜੁੜੇ ਰਵਾਂਗੇ। 4.5 ਸਾਲ ਸੇਵਾ ਕੀਤੀ ਹੈ, ਅੱਗੋਂ 5 ਸਾਲ ਫੇਰ ਕਰਾਂਗੇ, ਰਾਤ ਦਿਨ ਇੱਕ ਕਰਾਂਗੇ।
ਤੇ ਸਾਨੂੰ ਲੋਕਾਂ 'ਚ ਬਹੁਤ ਉਤਸ਼ਾਹ ਤੇ ਜੋਸ਼ ਮਿਲ ਰਿਹਾ, ਲੋਕੀ ਸਾਡੇ ਨਾਲ ਤੁਰ ਰਹੇ ਨੇ ਤੇ ਕਾਫੀ ਹੁੰਗਾਰਾ ਮਿਲ ਰਿਹਾ ਲੋਕਾਂ ਦਾ, ਬਹੁਤ ਹੀ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਹੈ ਸਾਨੂੰ ਜੀ। ਹਾਂਜੀ, thank you.
ਲੋਕੀ ਅੱਜ ਅਸੀਂ ਸਰਦਾਰ ਲਖਵੀਰ ਸਿੰਘ ਲੋਧੀਨੰਗਲ ਦੇ ਘਰੋਂ ਉਹਨਾਂ ਦੀਆਂ ਬੇਟੀਆਂ ਅੱਜ ਕੈਂਪੇਨਿੰਗ ਕਰਨ ਆਏ ਆ ਤੇ ਅਸੀਂ ਲੋਕਾਂ 'ਚ ਜਾ ਕੇ ਦੇਖ ਰਹੇ ਆ, ਬਹੁਤ ਉਤਸ਼ਾਹ ਆ ਲੋਕਾਂ 'ਚ, ਬਹੁਤ ਸਪੋਰਟ ਆ ਐਂਡ ਸਾਨੂੰ ਪੂਰੀ ਉਮੀਦ ਆ ਕਿ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ। ਬਹੁਤ ਅੱਛਾ, ਬਹੁਤ ਪਿਆਰ ਦੇ ਨਾਲ ਲੋਕਾਂ ਨੇ ਸਾਨੂੰ welcome ਕੀਤਾ, ਬਹੁਤ ਹੀ ਜ਼ਿਆਦਾ ਉਤਸ਼ਾਹ ਆ ਤੇ ਸਾਰੇ ਲੋਕ ਅਕਾਲੀ ਦਲ ਦੇ ਨਾਲ, ਬੀਜੇਪੀ ਦੇ ਨਾਲ ਨੇ। ਬਹੁਤ ਅੱਛਾ ਫੀਲ ਕਰ ਰਹੇ ਆ। ਲੋਕਾਂ ਨੇ ਜਿਵੇਂ ਸਾਨੂੰ welcome ਕੀਤਾ, ਸਾਡੇ ਨਾਲ ਤੁਰੇ ਨੇ, ਤੁਸੀਂ ਦੇਖ ਸਕਦੇ ਹੋ ਕਿੰਨੇ ਜਣੇ ਸਾਡੇ ਨਾਲ ਨੇ, ਸਪੋਰਟ ਸਾਨੂੰ ਪੂਰੀ ਹੈਗੀ ਆ ਤੇ ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਸਪੋਰਟ ਆ। ਤੀਜੀ ਵਾਰੀ ਸਰਕਾਰ ਤਾਂ ਡੈਫੀਨੇਟਲੀ ਬਣੇਗੀ ਸਾਡੀ, there is no doubt.
ਹਾਂਜੀ।
ਬਹੁਤ ਅੱਛਾ ਜੀ, ਲੋਕ ਬੜੇ ਖੁਸ਼ ਨੇ ਕਿ ਬਟਾਲੇ 'ਚ ਇਲੈਕਸ਼ਨ ਆਏ ਨੇ ਤੇ ਕਾਂਗਰਸ ਦੀ ਸਰਕਾਰ ਬਣਾਣੀ ਹੈ। ਲੋਕ ਤਾਂ ਵੇਟ ਕਰ ਰਹੇ, ਇੰਤਜ਼ਾਰ ਕਰ ਰਹੇ ਸੀ ਪਹਿਲਾਂ ਦਾ ਕਿ ਕਦੋਂ ਇਲੈਕਸ਼ਨ ਆਵੇ ਤੇ ਅਕਾਲੀ ਦਲ ਦੀ ਸਰਕਾਰ ਖਤਮ ਕੀਤੀ ਜਾਏ ਔਰ ਕਾਂਗਰਸ ਨੂੰ ਜਿਤਾਇਆ ਜਾਏ। ਦੇਖੋ, ਇਹ ਤੇ ਪਾਰਟੀ ਦੇ ਪ੍ਰੋਗਰਾਮ ਨੇ, ਜਦੋਂ ਪਾਰਟੀ ਪ੍ਰੋਗਰਾਮ ਦੇਗੀ ਉਸ ਹਿਸਾਬ ਨਾਲ ਸਟਾਰ ਪ੍ਰਚਾਰਕ ਆਉਣਗੇ ਜੀ।
ਗੁਰਦਾਸਪੁਰ ਤੋਂ ਭੋਪਾਲ Singh ਦੀ ਰਿਪੋਰਟ, Jagat Sewak Web TV.
Audio Jungle.